ਕੀ ਹੋ ਗਿਆ?
ਇਹਨੂੰ ਕੀ ਕਰਤਾ ਹੁਣ? ਹਾਂ।
ਤੇਲ ਹੀ ਮੁੱਕ ਗਿਆ ਇਸ ਤਾਂ।
ਤੜਕੇ ਦਾ ਪਵਾ ਕੇ ਲਿਆਏ ਸੀ 200 ਦਾ ਯਾਰ।
ਤੇਲ ਹੀ ਹੈ ਨਹੀਂ।
ਤੇਲ ਹੈ ਨਹੀਂ, ਤੇਲ ਕਿਵੇਂ ਖਾ ਗਿਆ ਐਡਾ? ਤੜਕੇ 200 ਦਾ ਪਵਾਇਆ ਸੀ। ਮਾਰ ਕੇ, ਇੱਕ ਮਾਰ ਕੇ ਦੇਖ ਹੁਣ। ਸਟਾਰਟ ਹੁੰਦਾ ਕਿ ਨਹੀਂ? ਉੱਤੋਂ ਗਰਮੀ ਵੀ ਇੰਨੀ ਹੈ ਯਾਰ।
ਹੁਣ ਕੀ ਕਰਾਂਗੇ? ਗਰਮੀ ਬਹੁਤ ਨਾਲੇ ਦਾ। ਤੁਰ ਕੇ ਜਾਵਾਂਗੇ ਨਹੀਂ ਹੁਣ?
ਮੇਰੇ ਕੋਲੇ ਕੰਮ ਵੀ ਨਹੀਂ ਦੀਦਾ ਕੋਈ ਹੈਗਾ। ਕੀ ਕਰੀਏ ਹੁਣ?
ਤੁਰੇ ਚੱਲਦੇ ਆ ਫਿਰ, ਤੁਰ ਕੋਲ ਹੱਲ ਹੀ ਹੈ ਨਹੀਂ ਕੋਈ ਹੋਰ।
ਰੋਡ ਲਾ ਬਾਈ, ਹੋਰ ਕੀ ਕਰ ਸਕਦੇ ਆ?
ਯਾਰ ਗੱਲ ਸੁਣ ਮੇਰੀ, ਆਪਾਂ ਹੁਣ ਯਾਰ ਤਿਆਰੀ ਕਰੀ ਜਾਂਦੇ ਆ ਸਾਰੇ ਸਰਕਾਰੀ ਪੇਪਰਾਂ ਦੀ, ਤੇ ਯਾਰ ਹੁਣ ਤੱਕ ਆਪਾਂ ਕਿੰਨੇ ਪੇਪਰ ਦਿੱਤੇ, ਆਪਣਾ ਕੋਈ ਬਣਿਆ ਨਹੀਂ ਕੰਮ। ਐਤਕੀਂ ਬਣ ਜੂ ਯਾਰ?
ਮੈਨੂੰ ਵੀ ਨਹੀਂ ਲੱਗਦਾ ਯਾਰ ਕੰਮ ਬਣੂਗਾ। ਆਪਾਂ ਇੰਨੇ ਪੈਸੇ ਵੀ ਖਰਾਬ ਕਰੀ ਜਾਂਦੇ ਆ। ਕਿੰਨੇ ਕੋਈ ਤੇਰੇ 10 ਸਾਲ ਹੋ ਗਏ ਲੱਗਿਆ ਪਿਆ ਨੂੰ ਆਪਾਂ ਨੂੰ ਪੇਪਰ ਦਿੰਦਿਆਂ ਨੂੰ। ਯਾਰ ਇੰਨੇ ਲੁਧਿਆਣੇ, ਪਟਿਆਲੇ, ਚੰਡੀਗੜ੍ਹ ਇੰਨੇ ਪੇਪਰ ਵੀ ਦੇ ਲਏ ਆ, ਆਪਣਾ ਕੋਈ ਬਣਦਾ ਵੀ ਨਹੀਂ।
ਵੇਖੀ ਯਾਰ, ਕਿਸਮਤ ਦਾ ਯਾਰ, ਬਾਕੀ ਵੇਖੀ ਆਪਾਂ ਤਾਂ ਕੋਸ਼ਿਸ਼ ਕਰ ਸਕਦੇ ਹਾਂ, ਹਨਾ।
ਸਿਫਾਰਸ਼ ਵੀ ਨਹੀਂ ਆਪਾਂ ਕੋਈ ਲਾ ਸਕਦੇ ਯਾਰ ਇੰਨੀ, ਹਨਾ। ਉਹ ਤਾਂ ਘਰਦਿਆਂ ਨੂੰ ਦੁਖੀ ਅੱਡ ਕਰਦੇ ਆ ਹਨਾ।
ਹੋਰ ਯਾਰ ਬਾਈ, ਕਿੰਨਾ ਚਿਰ ਆਪਾਂ ਘਰੋਂ ਮੰਗ ਮੰਗ ਪੈਸਾ ਯਾਰ ਸਾਰੀ ਜਾਵਾਂਗੇ, ਘਰ ਦੇ ਵੀ ਅੱਕ ਜਾਣਗੇ ਯਾਰ ਪੈਸੇ ਦੇ ਦੇ ਕੇ ਆਪਾਂ ਨੂੰ, ਹਨਾ। ਕੰਮ ਕੋਈ ਮਿਲਦਾ ਨਹੀਂ ਯਾਰ।
ਧੋਰੇ ਵੀ ਹੋਈ ਜਾਂਦੇ ਯਾਰ ਹਨਾ।
ਹੋਰ ਯਾਰ, ਔਖਾ ਹੀ ਲੱਗਦਾ ਮੈਨੂੰ ਆਪਣਾ ਕੰਮ।
ਹਾਂ, ਮੈਨੂੰ ਵੀ ਐਂ ਲੱਗਦਾ ਵੀ ਅੱਗੇ ਆਪਾਂ ਕਰਾਂਗੇ ਕੀ, ਮੈਨੂੰ ਤਾਂ ਐਂ ਸੋਚ ਸੋਚ ਕੇ ਦਿਮਾਗ ਖਰਾਬ ਹੋ ਜਾਂਦਾ ਯਾਰ। ਅੱਗੇ ਆਪਾਂ ਕਰਾਂਗੇ ਕੀ, ਇੰਨਾ ਪੜ੍ਹ ਲਿਖ ਲਿਆ, ਨਾ ਅੱਗੇ ਆਪਾਂ ਕਦੇ ਖੇਤੀਬਾੜੀ 'ਚ ਕਦੇ ਕੰਮ ਕੀਤਾ ਕਦੇ।
ਬਾਈ, ਆਪਣੇ ਕੋਲ ਤਾਂ ਸਿਫਾਰਸ਼ ਹੀ ਹੈ ਨਹੀਂ, ਕੰਮ ਦੀ ਸਾਰੀ ਸਿਫਾਰਸ਼ ਹੀ ਤੇ ਆ ਅੱਜ ਕੱਲ੍ਹ।
ਅੱਜ ਕੱਲ੍ਹ ਸਿਫਾਰਸ਼ ਚੱਲਦੀ ਆ, ਨਾਲੇ ਕਹਿੰਦੇ ਆਮ ਆਦਮੀ ਦੀ ਸਰਕਾਰ ਆ।
ਬਾਈ, ਇਹ ਸਰਕਾਰ ਹੀ ਉਹ ਆ, ਬਾਕੀ ਚੀਜ਼ਾਂ ਦਾ ਵੀ ਕੰਮ ਤਾਂ ਅੱਜ ਕੱਲ੍ਹ ਵੀ ਸਿਫਾਰਸ਼ ਤੇ ਹੀ ਆ।
ਹਟ ਗਈ ਨਾਲੇ ਕਹਿੰਦੇ।
ਯਾਰ, ਆਪਣੇ ਨਾਲੋਂ ਤਾਂ ਫਿਰ ਬਾਈ ਆਹੀ ਚੰਗੇ ਆ ਨਰੇਗਾ ਵਾਲੇ ਯਾਰ, ਹਨਾ।
ਹਾਂ ਯਾਰ, ਮੈਨੂੰ ਵੀ ਐਂ ਲੱਗਦਾ ਯਾਰ, ਆ ਵਿਹਲੇ ਵਧੀਆ ਬੈਠੇ ਆ।
ਯਾਰ ਦੋ
ਚਾਹ ਧਰੀ ਬੈਠੇ, ਆਰਾਮ ਨਾਲ ਬੈਠੇ ਨਾ।
2-2 ਘੰਟੇ ਆਉਂਦੇ ਆ।
ਦੇਖ ਲਾ, ਮਾੜਾ ਮੋਟਾ ਕਸਕਾ ਜਿਹਾ ਮਾਰ ਕੇ, ਕਸਕੇ ਕੁਸਕੇ ਮਾਰ ਕੇ ਤੇ ਬਹਿ ਜਾਂਦੇ ਆ 10 ਮਿੰਟ ਲਾ ਕੇ।
ਨਾਲੇ ਆਪਣੇ ਨਾਲੋਂ ਚੰਗੇ ਆ ਬਈ, 300-400 ਰੁਪਏ ਦਿਹਾੜੀ ਕੁੱਟ ਕੇ ਲੈ ਜਾਂਦੇ ਆ ਯਾਰ।
ਹਾਂ।
ਕੰਮ ਸਾਰਾ 2-2 ਘੰਟੇ ਕਰਦੇ।
ਆਪਾਂ 300-400 ਰੁਪਏ ਖਰਾਬ ਕਰਕੇ ਆਉਂਦੇ ਆ ਘਰ ਦਾ ਨਾ।
ਖਰਾਬ ਕਰਕੇ ਆਪਣੇ ਨਾਲੋਂ ਤਾਂ ਆਹੀ ਚੰਗੇ ਆ ਬਈ ਫਿਰ।
ਆਪਣੇ ਤਾਂ ਆਹੀ ਚੰਗੇ ਆ ਨਾ।
ਹਾਂ। ਪੰਪ ਤਾਂ ਕੋਈ ਆਇਆ ਨਹੀਂ ਯਾਰ, ਤੇ ਪਿਆਸ ਹੀ ਬਹੁਤ ਲੱਗੀ ਆ ਯਾਰ।
ਹਾਂ, ਮਾਤਾ ਬੈਠੀ ਆ, ਪਾਣੀ ਪੀ ਲਈਏ ਆਪਾਂ ਮਾਤਾ ਕੋਲੋਂ।
ਬੈਠੀ ਆ, ਪਾਣੀ ਪੀਨੇ ਆ ਮਾਤਾ ਕੋਲੋਂ।
ਆ ਜਾ। ਪੀ ਲਈਏ ਪਾਣੀ ਯਾਰ, ਉੱਤੋਂ ਗਰਮੀ ਬਹੁਤ ਆ।
ਮਾਤਾ, ਪਾਣੀ ਪਿਆ ਦੇ, ਗਰਮੀ ਬਹੁਤ ਆ, ਰੱਜ ਕੇ।
ਸਿਰ ਤੇ ਹਿੱਟੀ ਬੈਠੀ ਆ।
ਸਾਰੇ ਮੌਜ ਨਾਲ ਆ ਕੇ ਬਹਿ ਜਾਂਦੇ ਆ ਤੇ ਆ ਬੈਠਾ ਹੀ ਜਾਂਦਾ। ਗਰਮੀ ਬਾਹਲੀ ਹੈ, ਗਰਮੀ ਚ ਸਾਨੂੰ ਕੰਮ ਕਰਨਾ ਹੀ ਪੈਂਦਾ ਹੈ। ਕੀ ਕਰਕੇ ਫਿਰ? ਪਰ ਵੱਧ ਤੋਂ ਵੱਧ ਸਰਕਾਰ ਸਾਨੂੰ ਕੰਮ ਦੇਵੇ ਤਾਂ ਹੈ।
ਤੇ ਮਾਤਾ ਫਿਰ ਪੈਸੇ ਪੂਸੇ ਵੀ ਆ ਜਾਂਦੇ ਕਿ ਨਹੀਂ?
ਕਦੇ ਆ ਜਾਂਦੇ ਪੁੱਤ, 5-6 ਮਹੀਨੇ ਵੀ ਲੱਗ ਜਾਂਦੇ ਆ। ਫਿਰ ਸਾਡਾ ਗੁਜ਼ਾਰਾ ਤਾਂ ਇਸੇ ਤੇ ਹੀ ਆ ਪੁੱਤ, ਕੰਮ ਤੇ ਹੀ ਗੁਜ਼ਾਰਾ ਫਿਰ ਸਾਡਾ।
ਠੀਕ ਹੈ ਮਾਤਾ।
ਹਾਂ।
ਵਿਹਲੇ ਬਹਿ ਕੇ ਮੁੜ ਜਾਂਦੇ ਆ ਨਾ।
ਫਿਰ ਯਾਰ ਹੁਣ ਪਤਾ ਲੱਗਦਾ ਕਿੰਨਾ ਕੁ
ਇਹ ਢਿੱਡ ਫਰੋਲਿਆ ਪਤਾ ਲੱਗਦਾ ਨਾ ਵੀ ਕਿੰਨਾ ਦੁਖੀ ਆ ਨਾ ਕੋਈ।
ਹੁਣ ਪਤਾ ਲੱਗਦਾ ਕੰਮ ਕਰਨਾ ਕਿੰਨੀਆਂ ਔਖੀਆਂ ਤੇ ਕੰਮ ਕਰਦੀਆਂ ਮਾਤਾ। ਆਪਾਂ ਤਾਂ 2 ਘੰਟੇ ਬਹਿੰਦੀਆਂ ਨਾ ਕੰਮ ਕਰਦੀਆਂ ਤੇ 400 ਰੁਪਏ ਕੁੱਟ ਲੈਂਦੀਆਂ।
ਹਾਂ, ਆਪਾਂ ਨੂੰ ਤਾਂ ਐ ਸੀਗਾ ਵੀ ਆਪਾਂ ਹੀ ਦੁਖੀ ਆ ਨਾ, ਬੇਰੁਜ਼ਗਾਰ ਆ।
ਤੇ ਗੱਲ ਬਾਈ ਯਾਰ।
ਇਹਨਾਂ ਨੂੰ ਵੀ ਨੀ ਪੈਸੇ ਮਿਲਦੇ ਨਾ, ਸਹੀ ਮਿਲ ਜਾਣ।
ਨਾਲੇ ਚੱਲ ਇੰਨੀ ਮਿਹਨਤ ਨਾਲ ਕੰਮ ਕਰਦੇ ਆ ਯਾਰ।
ਹਾਂ, ਢਿੱਡ ਫਰੋਲਿਆ ਪਤਾ ਲੱਗਦਾ ਨਾ ਕਿਵੇਂ।
ਤੇ ਆਪਾਂ ਤਾਂ ਯਾਰ ਫੇਰ ਵੀ ਚੱਲ 4-4 ਕਿੱਲਿਆਂ ਦੇ ਮਾਲਕ ਆ, ਆਪਣਾ ਫਿਰ ਵੀ ਸਰੀ ਜਾਂਦਾ ਤੇਰੇ।
ਰੋਟੀ ਪਾਣੀ ਤਾਂ ਵਧੀਆ ਖਾਈ ਜਾਂਦੇ ਨਾ।
ਜਾਂਦੇ ਆ ਕੰਮ ਹਨਾ।
ਹਾਂ। ਆਪਾਂ ਉਹ ਦੱਸ ਕੇ ਸੋਚਣਾ ਨਹੀਂ ਚਾਹੀਦਾ ਸੀ ਆਪਾਂ ਨੂੰ ਨਾ।
ਤੇ ਬਾਈ ਯਾਰ ਜਿਹੜੇ ਜਿਹੜੇ ਬੇਰੁਜ਼ਗਾਰ ਕਹਿੰਦੇ ਹਨਾ ਵੀ ਇਹ ਤਾਂ ਵਿਹਲੇ ਰਹਿੰਦੇ ਆ, ਗੋਲਗੱਪੇ ਕੰਮ ਕਰਦੇ ਆ, ਤੇ ਉਹਨਾਂ ਨੂੰ ਵੀ ਇੱਥੇ ਆਪਣੇ ਮਾਤਾ ਦੇ ਕੰਮ ਕਰਕੇ ਦੇਖੋ ਨਾਲ ਹਨਾ, ਫੇਰ ਪਤਾ ਲੱਗੂ ਯਾਰ ਕਿੰਨਾ ਔਖਾ ਕੰਮ ਕਰਨਾ।
ਨਾਨਕ ਦੁੱਖ ਸਭ ਸੰਸਾਰ, ਫਿਰ ਢਿੱਡ ਫਰੋਲਿਆ ਪਤਾ
ਸਹੀ ਹੈ। ਦੇਖਣ ਦਾ ਕਿਹੜਾ
ਕੋਈ ਦੁਖੀਆਂ ਤੇ ਕਿਵੇਂ ਦੁਖੀ, ਹਰੇਕ ਦੁਖੀ ਆ ਕਿਸੇ ਨਾ ਕਿਸੇ ਕੰਮ ਤੋਂ। ਠੀਕ ਹੈ ਮਾਤਾ ਜੀ, ਫਿਰ ਚੱਲਦੇ।
ਹਾਂਜੀ ਦੋਸਤੋ, ਇਸ ਵੀਡੀਓ ਦੇ ਵਿੱਚ ਆਪਾਂ ਜਿਹੜੇ ਬੇਰੁਜ਼ਗਾਰ ਨੌਜਵਾਨ ਨੇ ਤੇ ਇੱਕ ਜਿਹੜੇ ਨਰੇਗਾ ਮਜ਼ਦੂਰ ਹਨਾ, ਉਹਨਾਂ ਦਾ ਜਿਹੜਾ ਆਪਾਂ ਇਸ ਵੀਡੀਓ ਦੇ ਵਿੱਚ ਦਰਦ ਨੂੰ ਬਿਆਨ ਕੀਤਾ ਹੈਗਾ। ਤੇ ਦੋਸਤੋ, ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਿਵੇਂ ਕਿ ਆਪਾਂ ਦੇਖਦੇ ਹਾਂ ਕਿ ਨਰੇਗਾ ਦੇ ਵਿੱਚ ਜਿਹੜੇ ਆਪਣੇ 70-70, 80 ਸਾਲਾਂ ਦੇ ਜਿਹੜੇ ਬੇਬੇ ਬਾਪੂ ਜਿਹੜੇ ਕੰਮ ਕਰਦੇ ਆ ਹਨਾ, ਤੇ ਕਈ ਲੋਕ ਬਾਈ ਜਿਹੜੇ ਇਹ ਮਿੰਟ ਦੇ ਵਿੱਚ ਇਹ ਗੱਲ ਕਹਿ ਜਾਂਦੇ ਕਿ ਇਹ ਤਾਂ ਯਾਰ ਐਸ਼ ਪ੍ਰਸਤੀ ਕਰਦੇ ਆ, 2-2 ਘੰਟੇ ਕੰਮ ਕਰਕੇ ਬੈਠ ਜਾਂਦੇ ਆ, ਸਾਰਾ ਦਿਨ ਵਿਹਲੇ ਰਹਿੰਦੇ ਆ ਹਨਾ। ਤੇ ਪਰ ਦੋਸਤੋ, ਆਪਾਂ ਨੂੰ ਵੀ ਪਤਾ ਜਿਹੜੀ ਇਹ ਉਮਰ ਦੇ ਵਿੱਚ ਜਿਹੜੀ ਉਮਰ ਹੈ, ਇਹ ਆਰਾਮ ਕਰਨ ਦੀ ਉਮਰ ਹੁੰਦੀ ਆ, ਪਰ ਕਿਤੇ ਨਾ ਕਿਤੇ ਜਿਹੜਾ ਕਿ ਉਹਨਾਂ ਦਾ ਜਿਹੜੀ ਮਗਰਲੀ ਜਿਹੜੀ ਘਰ ਦਾ ਪਿਛੋਕੜ, ਘਰ ਦੀ ਗਰੀਬੀ ਹਨਾ, ਜਾਂ ਕੁਝ ਹਾਲਾਤ ਹੀ ਇਦਾਂ ਦੇ ਹੋ ਜਾਂਦੇ ਜਿਹੜੇ ਕਿ ਉਹਨਾਂ ਨੂੰ ਇਹ ਕੰਮ ਕਰਨ ਲਈ ਮਜਬੂਰ ਕਰ ਦਿੰਦੇ ਆ। ਤੇ ਦੋਸਤੋ, ਆਪਾਂ ਨੂੰ ਕਦੇ ਵੀ ਇਹਨਾਂ ਨੂੰ ਇਹ ਜਿਹੜਾ ਆਪਾਂ ਤਾਨਾ ਮਿਹਣਾ ਕਦੇ ਮਾਰ ਦਿੰਦੇ ਆ, ਉਹ ਨਹੀਂ ਮਾਰਨਾ ਚਾਹੀਦਾ, ਕਿਉਂਕਿ ਬਾਈ ਜੀ ਜਿਹੜੀ ਬੰਦੇ ਦੀ ਗਰੀਬੀ ਹੁੰਦੀ ਹੈ, ਬੰਦੇ ਦਾ ਪੇਟ ਹੁੰਦਾ ਜਿਹੜਾ ਬੰਦੇ ਤੋਂ ਬਈ ਬਹੁਤ ਕੁਝ ਕਰਵਾ ਆਉਂਦਾ। ਤੇ ਇਹਨਾਂ ਦਾ ਕੋਈ ਸ਼ੌਂਕ ਨਹੀਂ ਹੈ ਕੰਮ ਕਰਨ ਦਾ, ਤੇ ਜਿਹੜੀ ਬਸ ਬਈ ਇੱਕ ਮਜਬੂਰੀ ਹੈ, ਇੱਕ ਗਰੀਬੀ ਦਾ ਤੌਰ ਤੇ ਲਾ ਲਓ ਹਨਾ, ਤੇ ਉਹ ਜਿਹੜੀ ਇਹਨਾਂ ਪੇਟ ਇਹਨਾਂ ਤੋਂ ਕੰਮ ਕਰਵਾ ਰਿਹਾ। ਤੇ ਬਈ ਇਸ ਵੀਡੀਓ ਦੇ ਵਿੱਚ ਤੁਹਾਨੂੰ ਇਹੀ ਮੈਸੇਜ ਆ ਕਿ ਬਈ ਵੱਧ ਤੋਂ ਵੱਧ ਜਿਹੜੇ ਆਪਾਂ ਬਜ਼ੁਰਗਾਂ ਦਾ ਸਤਿਕਾਰ ਕਰਿਆ ਕਰੋ, ਤੇ ਜੇ ਤੁਹਾਨੂੰ ਵੀਡੀਓ ਆਪਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।